ਆਟਾ, ਬਦਾਮ ਪੀਸੇ ਹੋਏ ਆ, ਖਸਖਸ, ਪਾਠਾ ਤੇ ਜਮੈਣ ਆ, ਚਾਰੇ ਮਗਜ਼, ਠੀਕ ਹੈ, ਆ ਕਮਰ ਕਸ, ਆ ਹੈਗੀਆਂ ਦਾਖਾਂ ਤੇ ਸ਼ੱਕਰ। ਇਹ ਸਮਾਨ ਬਣਾਉਣੀ ਅੱਜ ਪੰਜੀਰੀ। ਕੋਈ ਮੇਰੇ ਨਾ ਢੂਈ 'ਚ ਇੱਕ ਤਾਂ ਆਪਰੇਸ਼ਨ ਵੇਲੇ ਟੀਕਾ ਲੱਗਿਆ, ਉਹ ਡਾਕਟਰ ਕਹਿੰਦੇ ਵੀ ਤੁਸੀਂ ਉਹ ਵੀ ਖਾਇਆ ਕਰੋ ਬਣਾ ਕੇ। ਹੁਣ ਅਸੀਂ ਇੱਥੇ ਕਿਤਾ ਨਹੀਂ ਬਣੇ ਸਰਦਾਰੀਆਂ ਕਰਕੇ, ਇਹਨਾਂ ਨੂੰ ਮਿੱਠਾ ਦੇਣਾ ਨਹੀਂ, ਘਿਓ ਨਹੀਂ ਦੇਣਾ। ਤੇ ਇਹ ਮੈਨੂੰ ਕਹਿੰਦੇ ਚੱਲ ਤੇਰੇ ਵਾਸਤੇ ਤਾਂ ਬਣਾਉਂਦੇ ਆ, ਮਾੜਾ ਮੋਟਾ ਖਾਇਆ ਕਰਨਗੇ, ਆਪ ਵੀ ਕਿੱਥੋਂ ਹਟਣ ਲੱਗੇ ਆ। ਲਓ ਜੀ, ਸੋਹਣੀ ਧੁੱਪ ਹੈ ਤੇ ਜੀਮੂ ਨੂੰ ਕਿਹਾ ਵੀ ਆ ਜਾ ਬਾਹਰ, ਤੇ ਆਉਂਦਾ ਨਹੀਂ। ਤੇ ਆਹ ਦੇਖ ਲਓ ਪਿਆ, ਪਤਾ ਹੀ ਨਹੀਂ ਉੱਠ ਕੇ ਆਉਂਦੀ ਨਹੀਂ, ਕਹੀ ਜਾਂਦੇ ਇਹਨੂੰ ਬੁਖਾਰ ਬੁਖੂਰ ਤਾਂ ਨਹੀਂ ਕਿਤੇ। ਇਹਨੂੰ ਬੁਖਾਰ ਵੀ ਹੋ ਗਿਆ ਸੀ ਇੱਕ ਦਿਨ ਕਾਫੀ, ਦਵਾਈ ਦਵਾਈ ਦਿੱਤੀ, ਫਿਰ ਠੀਕ ਹੋਈ ਹੈ। ਆਉਂਦੀ ਨਹੀਂ ਧੁੱਪੇ ਅਸਲ 'ਚ ਨਾ, ਜੇ ਧੁੱਪੇ ਬਹਿੰਦੀ ਤਾਂ ਇਹਨੂੰ ਧੁੱਪ ਲੱਗਦੀ ਹੈ, ਜੇ ਛਾਵੇਂ ਬਹਿੰਦੀ ਇਹਨੂੰ ਠੰਡ ਲੱਗਦੀ ਹੈ। ਤੇ ਲਓ ਜੀ, ਮੈਂ ਦਿਖਾਉਂਦੀ ਤੁਹਾਨੂੰ, ਅਸੀਂ ਪੰਜੀਰੀ ਜਿਹੜੀ ਬਣਾਉਣੀ ਉਹ ਬਣਾਉਣੀ ਚੁੱਲ੍ਹੇ 'ਤੇ। ਸਾਗ ਵੀ ਹੋਇਆ ਪਿਆ ਤੇ ਕੰਮ ਵੀ ਖਰਾਬ, ਇਨਫੈਕਸ਼ਨ ਹੋਈ ਪਈ ਪੇਟ 'ਚ। ਆਹ ਇਹਦੇ 'ਚ ਕੜਾਹੀ ਸਾਡੀ ਮੈਂ ਆਪ ਲਈ ਸੀ, ਕਾਫੀ ਟਾਈਮ ਹੋ ਗਿਆ, ਦਸ ਸਾਲ ਹੋ ਗਏ ਹੋ ਗਏ ਉਦੋਂ ਮੈਂ ਹਜ਼ਾਰ ਦੀ ਲਈ ਸੀ ਤੇ ਸੌ ਦਾ ਮੈਂ ਲਿਆ ਸੀ ਖੁਰਚਣਾ, ਖੁਰਚਣਾ ਥੋੜ੍ਹਾ ਵੱਡਾ ਚੁੱਲ੍ਹੇ 'ਤੇ। ਸਾਗ ਐਡਾ ਐਡਾ ਹੋ ਗਿਆ ਪਿਆ ਸਾਗ ਤਾਂ ਦੋ ਵਾਰੀ ਬਣਾ ਲਿਆ, ਤੀਜੀ ਵਾਰ ਗੰਦ ਲੱਗਦੀਆਂ ਸੋਹਣੀਆਂ ਸੋਹਣੀਆਂ ਹੋਈਆਂ ਪਈਆਂ। ਆਟਾ ਪਿਆ ਕੁਛ ਘਰ ਵਾਲਾ ਪਾਵਾਂਗੇ, ਕੁਛ ਉਹ ਥੋੜ੍ਹਾ ਜਿਹਾ ਦੋ ਕਿੱਲੋ ਦੇ ਬਣਾਵਾਂਗੇ ਨਾ, ਸਰਦੀ ਸਰਦੀ ਮੁੱਕ ਜੂਗੀ। ਅੱਜ ਦਿਨ ਬਹੁਤ ਸੋਹਣਾ ਲੱਗਿਆ, ਧੁੱਪ ਬਹੁਤ ਸੋਹਣੀ ਲੱਗੀ ਆ। ਤੇ ਕੱਪੜੇ ਤਾਂ ਥੋੜ੍ਹੇ ਚਾਰ ਪੰਜ ਹੀ ਸੀਗੇ, ਹੁਣ ਤਾਂ ਕੱਪੜੇ ਧੋਣ ਵਾਲਾ ਸੀ। ਮੈਂ ਮੇਰਾ ਮਨ ਸੀ ਪਹਿਲਾਂ ਸੁਬਾਹ ਨਾ, ਮੈਂ ਕਿਹਾ ਮੇਰਾ ਤਬੀਅਤ ਨਹੀਂ ਖਰਾਬ ਠੀਕ ਹੋਈ, ਮੇਰਾ ਦਰਦ ਹੋ ਰਿਹਾ ਪੇਟ 'ਚ। ਸੁਬਾਹ ਸੀਗਾ ਵੀ ਇੱਥੇ ਨਾ ਉੱਪਰ ਬੈਠਾਂਗੇ, ਉੱਥੇ ਮੈਂ ਕੱਪੜੇ ਜਿਹੇ ਉਹ ਹੱਥਾਂ 'ਚ ਧੋ ਕੇ ਪਾ ਦੂੰਗੀ। ਲੱਕੜਾਂ ਉਹਦੇ ਉੱਤੇ ਮੰਗਾਈਆਂ ਦੋ ਕੁਆਂਟਲ। ਬਸ ਆਹ ਸਰਦੀ ਸਰਦੀ 'ਚ ਆਹ ਚੀਜ਼ਾਂ ਖਾਧੀਆਂ ਜਾਂਦੀਆਂ ਬਸ। ਪਹਿਲਾਂ ਤਾਂ ਇੰਨਾ ਧਿਆਨ ਨਹੀਂ ਸੀ ਹੁੰਦਾ, ਪਤਾ ਹੀ ਨਹੀਂ ਸੀ ਹੁੰਦਾ, ਹੁਣ ਪਤਾ ਲੱਗਦਾ। ਮੇਰੇ ਨਾ ਅਸਲ 'ਚ ਆਪਰੇਸ਼ਨ ਕਰਕੇ ਇੱਕ ਪਹਿਲਾਂ ਮੇਰੇ ਢੂਈ 'ਚ ਪ੍ਰੋਬਲਮ ਸੀ, ਮੈਂ ਜਾਲ ਵਿੱਚ ਡਿੱਗੀ ਸੀਗੀ, ਉਦੋਂ ਮੇਰੇ ਰੀੜ੍ਹ ਦੀ ਹੱਡੀ ਦੇ ਮਣਕੇ ਹੋ ਗਏ ਸੀ, ਉਦੋਂ ਵਾਹਵਾ ਟਾਈਮ ਮੰਜੇ 'ਤੇ ਪਈ ਰਹੀ। ਹੁਣ ਮੇਰੇ ਜਿਹੜਾ ਆਪਰੇਸ਼ਨ ਹੋਇਆ ਉਹਦਾ ਟੀਕਾ ਲੱਗਦਾ ਢੂਈ 'ਚ, ਇੰਜੈਕਸ਼ਨ ਜਿਹੜਾ, ਉਹਦੇ ਨਾਲ ਮੇਰੇ ਢੂਈ 'ਚ ਦਰਦ ਹੁੰਦਾ। ਅਤੇ ਦਰਦ ਉਹ ਢੂਈ ਵਾਲੀਆਂ ਚੀਜ਼ਾਂ ਜਿਹੀਆਂ ਪਾਈਆਂ ਵਿੱਚ, ਜਿਵੇਂ ਕਮਰ ਕਸ ਹੋਇਆ, ਪਾਠਾ ਹੋਇਆ, ਲੋਹ ਹੋਈ, ਮੂਸਲੀ ਹੋਈ, ਇਹੋ ਜਿਹੀਆਂ ਚੀਜ਼ਾਂ ਪਾਈਆਂ ਵਿੱਚ। ਤਾਕਤ ਵਾਲੀਆਂ ਬਦਾਮ ਪਾ ਲਿਆ, ਥੋੜ੍ਹੇ ਜਿਹੇ ਕਾਜੂ ਪਾ ਲਏ।
ਆ ਪਾਇਆ ਵਿੱਚ ਨਾਰੀਅਲ, ਨਾਰੀਅਲ ਉਹ ਕੀਤਾ ਹੋਇਆ ਕੱਦੂਕਸ਼ ਕਰ ਲਏ। ਜਿੰਮਾ ਦੇਖਿਓ, ਜਿੰਮਾ ਮੰਗਿਆ ਕਰੋ। ਮਿੱਠਾ ਹੈਗਾ ਹੁੰਦਾ ਵਾ, ਸ਼ੱਕਰ ਪਾਉਣੀ ਆ ਮਿੱਠਾ ਤਾਂ ਵਿੱਚ, ਪਰ ਉਹ ਮੰਗਦੀ ਆ ਹਰ ਚੀਜ਼ ਖਾਣ। ਬਈ ਇੱਥੋਂ ਸੂਰਜ ਸਾਡੇ ਇਹਨਾਂ ਦੇ ਉੱਲੇ ਹੋ ਜਾਂਦੇ ਜਾਮਨ ਦੇ। ਬਹਿ ਜਾ, ਬਹਿ ਜਾ, ਹੁਣ ਬਹਿ ਜਾ। ਮੈਂ ਤੈਨੂੰ ਕੁਛ ਕੁਛ ਕਿਹਾ? ਮੈਂ ਤਾਂ ਕੁਛ ਕੁਛ ਲੈ ਕੇ ਸੀ ਲਾ ਕੇ ਪਾਣੀ ਆ ਕੇ ਕਹਿੰਦੀ ਬੈਠ ਜਾ। ਹਾਂ, ਮੈਨੂੰ ਥੱਲੇ ਕੰਬਲ ਵਿਛਾਇਆ ਹੋਇਆ ਵੀ ਵਿਚਾਰੇ ਬੈਠ ਜਾ ਕਰ। ਇਹ ਤੇ ਇਹਦੇ ਪਿੱਛੇ ਲੜੀ ਜਾਂਦੇ ਉਹ ਉਹ ਕਦੇ ਉਹ ਬੈਠੂ ਉਹਦੇ ਉੱਤੇ ਚੜ੍ਹ ਕੇ, ਉਹ ਬੈਠੂ ਵੀ ਮੈਂ ਬੈਠਣਾ। ਆਹ ਦੇਖੋ ਸਾਗ ਦੀਆਂ ਗੰਦਲਾਂ ਮੋਟੀਆਂ ਮੋਟੀਆਂ ਉਹ ਹੋਈਆਂ ਪਈਆਂ, ਵਧੀਆ ਸੋਹਣਾ ਹੋਇਆ ਪਿਆ। ਕਦੇ ਪਾਣੀ ਵਾਲੇ ਅੱਠ ਵਜੇ ਆ ਜਾਂਦੇ ਆ ਤੇ ਅੱਜ ਮੈਨੂੰ ਲੱਗਦਾ ਗਿਆਰਾਂ ਬਾਰਾਂ ਵਜੇ ਵੀ ਨਹੀਂ ਆਏ, ਬਾਰਾਂ ਵੱਜ ਗਏ ਹੋਣਗੇ, ਆਏ ਨਹੀਂ ਅੱਜ। ਕੂੜੇ ਵਾਲਾ ਵੀ ਨਹੀਂ ਆਇਆ। ਆਉਂਦੀ ਆ ਦੁੱਧ ਪੀ ਕੇ ਹੁਣੇ ਥੋੜ੍ਹਾ ਟਾਈਮ ਹੀ ਹੋਇਆ। ਚੱਲ ਬਸ ਬੈਠ ਜਾ, ਰਹਿਣ ਦੇ। ਇਹ ਫਿਰ ਆ ਕੇ ਨੇ ਛੱਡਦੀ। ਹੁਣੇ ਪੀ ਕੇ ਗਈ ਹੈ, ਹਜੇ ਥੋੜ੍ਹਾ ਟਾਈਮ ਹੀ ਹੋਇਆ ਆ ਕੇ ਦੁੱਧ ਪੀ ਕੇ ਤੇ ਉੱਥੇ ਜਾ ਕੇ ਪੈ ਗਈ ਸੀ। ਹੁਣ ਖੜੀ ਸੀ, ਮੈਂ ਬੁਲਾ ਲਈ, ਬਸ ਫਿਰ ਆ ਗਈ ਪੀਣ। ਬੱਚਿਆਂ ਨਾਲ ਉਹਦੇ ਪਿਆਉਂਦੀ ਨਾ, ਉਹਨਾਂ ਨੂੰ ਚਲਾ ਚਲਾ ਮਾਰਦੀ ਨਾ, ਇੰਨਾ ਦੁੱਧ ਇਹਦੇ ਹੁੰਦਾ ਉਤਰੇ ਕਿ ਤਿੰਨ ਚਾਰ ਵਾਰ ਤਾਂ ਪੀ ਜਾਂਦੇ। ਉਹ ਸਾਹਮਣੇ ਵਾਲੇ ਵੀ ਪਾਉਂਦੇ, ਅਸੀਂ ਪਾਉਂਦੇ ਹਾਂ। ਮੈਂ ਤਾਂ ਤਿੰਨ ਤਿੰਨ ਵਾਰੀ ਪਾਉਂਦੀ ਹਾਂ। ਅੱਧਾ ਘੰਟਾ ਹੋਇਆ ਹਜੇ ਪੀ ਕੇ ਗਈ ਹਾਂ। ਬਾਹਰ 'ਚ ਖੜੀ ਰਹਿਣਾ ਨੇ ਤੇ ਖੜਕੜਾ ਖੜਾ ਛੱਡਣਾ ਹਜੇ। ਹੁਣ ਜਦੋਂ ਕੋਈ ਆਊਗਾ, ਕਿਸੇ ਨੇ ਆਉਣਾ, ਉਹਦੇ ਨੇ ਵੜ ਜਾਣਾ ਨਾਲ ਦੀ ਨਾਲ ਅੰਦਰ। ਪਹਿਲੀ ਗੱਲ ਤਾਂ ਅਗਲਾ ਡਰਦਾ ਵੀ ਬਾਹਰ 'ਚ ਕੁੱਤਾ ਖੜਾ ਵੱਡੇ ਨਾ। ਜਾ ਧੁੱਪੇ ਪੈ ਜਾ ਜਾ ਕੇ, ਕਾਲੂ ਧੁੱਪੇ ਪੈ ਜਾ। ਦੂਜੀ ਲਾਲਚੀ ਵੀ ਆ ਗਈ, ਹੁਣ ਦੋਨੇ ਇਕੱਠੀਆਂ ਖੜ ਗਈਆਂ। ਦੇਖਿਆ, ਆਹ ਕੰਮ ਇਹਨਾਂ ਦੇ। ਮਲ ਕੇ ਬਹਿ ਗਈਆਂ ਗੇਟ। ਮੈਂ ਧਰੀ ਆ ਦਾਲ ਮੋਠਾਂ ਦੀ ਤੌੜੀ ਦੇ ਵਿੱਚ, ਸਾਢੇ ਚਾਰ ਧਰੀ ਆ ਤੇ ਮਤਲਬ ਸਾਢੇ ਪੰਜ ਹੋ ਗਏ, ਘੰਟਾ ਹੋ ਗਿਆ। ਹਜੇ ਅੱਧਾ ਘੰਟਾ ਲੱਗੂਗਾ ਹੋਰ। ਹੁਣ ਤਾਂ ਅੱਗ ਤਾਂ ਮੈਂ ਬਹੁਤ ਮਚਾਈ ਹੋਈ ਹੈ ਫੁੱਲ। ਮੈਨੂੰ ਨਾ ਠੰਡ ਬਹੁਤ ਲੱਗ ਰਹੀ ਸੀ ਮੈਨੂੰ, ਮੇਰਾ ਅੱਜ ਸਰੀਰ ਥੋੜ੍ਹਾ ਜਿਹਾ ਡਾਊਨ ਹੈ ਤੇ ਮੇਰੇ ਨਾ ਤੇਜ਼ਾਬ ਬਣ ਕੇ ਤੇ ਉਹ ਇਨਫੈਕਸ਼ਨ ਹੋ ਗਈ। ਮੈਨੂੰ ਡਾਕਟਰ ਕਹਿੰਦੇ ਪੱਥਰੀ ਨਾ ਹੋਵੇ ਚੱਕਰ, ਮੇਰੇ ਬਾਹਲਾ ਜ਼ਿਆਦਾ ਹੱਦੋਂ ਵੱਧ ਤੇਜ਼ਾਬ ਬਣ ਗਿਆ, ਕੋਈ ਵੀ ਚੀਜ਼ ਖਾ ਲਈ ਤੇਜ਼ਾਬ ਬਣ ਜਾਂਦੀ ਹੈ ਨਾਲ ਦੀ ਨਾਲ।
ਤੇ ਵੀ ਪਿੱਤੇ 'ਚ ਪੱਥਰੀ ਨਾ ਹੋਵੇ। ਹੁਣ ਦਿਖਾਉਂਦੇ ਆ, ਕੋਈ ਗੱਲ ਨਹੀਂ ਹੈ, ਤਾਂ ਡਰ ਲੱਗਦਾ ਪਹਿਲਾਂ ਆਪਰੇਸ਼ਨ ਹੋਇਆ ਨਾ ਬੜਾ। ਚਲੋ ਐਂ ਤਾਂ ਮੈਂ ਝੱਲ ਲੈਂਦੀ ਹਾਂ, ਕੋਈ ਗੱਲ। ਮੈਂ ਨਾ ਪੈ ਗਈ ਘੰਟਾ ਕੁ, ਮੈਨੂੰ ਠੰਡ ਲੱਗੀ ਪਹਿਲਾਂ ਪੰਜੀਰੀ ਬਣਾਈ ਕਰਕੇ। ਤੇ ਆਹ ਦੇਖੋ, ਪੰਜੀਰੀ ਸਾਡੀ ਬਹੁਤ ਵਧੀਆ ਬਣ ਗਈ, ਹਜੇ ਰੱਖੀ ਨਹੀਂ ਅੰਦਰ। ਤੇ ਫੇਰ ਦੂਜਾ ਸਰ ਸਰਦਾਰ ਜੀ ਕਹਿੰਦੇ ਸੀ ਚਾਹ, ਮੈਂ ਕਿਹਾ ਮੇਰਾ ਨੀ ਜੀ ਕਰਦਾ। ਕਹਿੰਦੇ ਤੇਰਾ ਨੀ ਜੀ ਕਰਦਾ ਫਿਰ ਮੈਂ ਵੀ ਨਹੀਂ ਪੀਣੀ। ਇੱਕ ਵਾਰ ਤਾਂ ਬਣਾ ਲਈ ਸੀ, ਉਹ ਬਣਾ ਕੇ ਦੇਤੀ, ਮੇਰਾ ਜੀ ਨਹੀਂ ਕੀਤਾ, ਮਸਾਂ ਹੀ ਮਾੜੀ ਦੋ ਘੁੱਟਾਂ ਪੀਤੀ ਹੈ। ਇਹ ਬਹੁਤ ਭੈੜੀ ਚੀਜ਼ ਹੈ ਤੇਜ਼ਾਬ, ਸਰੀਰ ਨੂੰ ਜਮ੍ਹਾਂ ਡਾਊਨ ਕਰ ਦਿੰਦਾ। ਦੇਖੋ ਜੀ, ਅੱਗ ਕਿੰਨੀ ਸੋਹਣੀ ਲੱਗ ਰਹੀ ਇਹਦੇ ਵਿੱਚ, ਤੌੜੀ, ਕੜਾਹੀ ਪੰਜੀਰੀ ਵਾਲੀ, ਪਾਣੀ ਵਾਲਾ ਪਤੀਲਾ ਪਿਆ। ਦੇਖ ਆ ਸਾਡੇ ਨਾ ਨਵੇਂ ਸਾਲ ਤੇ ਅਖੰਡ ਪਾਠ ਪ੍ਰਕਾਸ਼ ਕਰਾਉਂਦੇ ਨੇ ਬੱਸ ਸਟੈਂਡ ਤੇ, ਉੱਥੇ ਆਵਾਜ਼ ਆਉਂਦੀ ਹੋਣੀ ਵਿੱਚ ਸ਼ਾਇਦ। ਮੈਂ ਕਿਸੇ ਵੀਡੀਓ ਸੁਣੀ ਸੀ, ਉਹ ਕਹਿੰਦੇ ਸੀ ਨਵੇਂ ਸਾਲ ਤੇ ਖੇ ਤੁਸੀਂ ਆਪਾਂ ਮਨਾਉਂਦੇ ਆ ਗੁਰਦੁਆਰਾ ਸਾਹਿਬ ਵਿੱਚ ਇਕੱਠ, ਉਹ ਉਹ ਐਂ ਮਨਾਉਂਦੇ ਆ ਗੁਰਦੁਆਰਾ ਸਾਹਿਬ ਵਿੱਚ, ਕੋਈ ਨਾਮ ਨਹੀਂ ਲੈਂਦੇ ਵੀ ਫਲਾਨਾ ਹੈ ਨਾ। ਉਹ ਅਰਦਾਸ ਕਰਦੇ, ਭਾਈ ਪਿਛਲਾ ਸਾਲ ਲੰਘ ਚੁੱਕਿਆ ਅਤੇ ਹੁਣ ਅਗਲਾ ਸਾਲ ਆਉਣ ਵਾਲਾ, ਵਧੀ ਹਰ ਇੱਕ ਨੂੰ ਤੰਦਰੁਸਤੀ ਬਖਸ਼ੇ, ਹਰ ਇੱਕ ਦੇ ਘਰ 'ਚ ਖੁਸ਼ੀਆਂ ਖੇੜੇ ਲਈ ਪਰਮਾਤਮਾ, ਹਰ ਇੱਕ ਨੂੰ ਗੁਰੂ ਚਰਨਾਂ ਨਾਲ ਲਾਈ ਰੱਖੀ। ਹੋਰ ਹੋਰ ਥੋੜ੍ਹੀ ਮਨਾਉਂਦੇ, ਇਸ ਕਰਕੇ ਮਨਾਉਂਦੇ ਆ। ਹੋਰ ਗੁਰੂ ਘਰਾਂ ਦੇ ਵਿੱਚ ਨਹੀਂ ਕਿਸੇ ਨੂੰ, ਉਹ ਤਾਂ ਪਰਮਾਤਮਾ ਨੂੰ ਬਸ।
ਭਾਲੂ ਕਿਵੇਂ ਪਿਆ? ਭਾਲੂ ਭਾਲੂ ਬਣਿਆ ਪਿਆ ਜਮੇ ਹੈਂ। ਕੌਣ ਆ ਗਿਆ?
ਜਿਵੇਂ ਦੇ ਕੇ ਸਾਰੇ ਕੁੱਤੇ ਡਰ ਕੇ ਭੌਂਕਣ ਲੱਗ ਗਏ, ਚੀਕਾਂ ਮਾਰਨ, ਉਹ ਇੰਝ ਕਰਦੇ ਸੀ ਵੀ ਕੀ ਭਾਲੂ ਆ ਗਿਆ ਹਨਾ। ਤੇ ਵੀ ਗੁੱਡ ਨਾਈਟ ਪੈਣ ਲੱਗਿਆ। ਆਹ ਜਿੰਮੀ ਬਹਿ ਜਾ ਕਰੂਗੀ, ਗੱਟੇ ਉਹਨਾਂ ਤੇ ਲਿਆਂਦੇ ਹੁਣ। ਕੰਮ ਕੰਬਲ ਵਿਛਾਇਆ ਸੀ, ਦੋ ਗੱਟੇ ਵਿਛਾਈ ਇਹਦੇ ਨਾਲ ਦੇ ਬਾਹਰ। ਬੜਾ ਡਰਪੋਕ ਹੈ ਤੂੰ, ਡਿੰਮੇ ਤਾਂ ਬਾਹਲਾ ਡਰਦਾ ਵੇ। ਜਿੰਮੀ ਤੈਨੂੰ ਕੀ ਕਹਿੰਦਾ ਹੈ? ਅਮਨ ਪਾ ਕੇ ਵਿਚਾਰੀ ਨੂੰ ਦੁੱਧ। ਹਾਂ।